ਮੌਤਾਂ ਨੂੰ ਦਬਾਇਆ ਗਿਆ, ਲੁਕੋਇਆ ਗਿਆ। ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ। ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ। ਉਹ ਵਿਚਾਰੇ ਬੰਦੇ ਨਹੀਂ ਸੀ, ਉਹਨਾਂ ਨੂੰ ਇਕੱਲਾ ਵੈਂਟੀਲੇਟਰ ਤੇ ਪਾਇਆ ਹੋਇਆ ਸੀ, ਸਿਰਫ ਇਸ ਲਈ ਕਿ ਜੇ ਇਕੱਠੇ ਐਲਾਨ ਦਾਂਗੇ ਤੇ ਰੌਲਾ ਵੱਧ ਸਕਦਾ ਹੈ। ਜਦ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਉਹ 'ਤੇ ਰਿਐਕਸ਼ਨ ਵਜੋਂ ਅਸੀਂ ਵੀਹ ਫੜ ਲਏ ਜੀ, ਅਠਾਰਾਂ ਫੜ ਲਏ, ਇੱਕ ਡਰਾਮਾ ਰਚ ਕੇ ਕੰਮ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਜੇ ਰੋਕਥਾਮ ਪਹਿਲਾਂ ਕੀਤੀ ਗਈ ਹੁੰਦੀ ਤੇ ਇਹ ਹਾਲਾਤ ਹੀ ਨਾ ਪੈਦਾ ਹੁੰਦੇ, ਕਿਸੇ ਪਰਿਵਾਰ ਦਾ ਕੀਮਤੀ ਜੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਾਂਦਾ ਨਾ। ਉਹ ਜੋ ਅਸਲੀਅਤ ਤੁਹਾਡੇ ਸਾਹਮਣੇ ਬਣੇ ਆ, ਉਹ ਬੜੇ ਚਿੰਤਾਜਨਕ ਨੇ ਔਰ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਦੇਖੋ, ਮੌਤਾਂ ਨਾ ਜੀ ਪਹਿਲੇ ਦਿਨ ਹੀ ਹੋ ਗਈਆਂ ਸੀ। ਮੌਤਾਂ ਨੂੰ ਦਬਾਇਆ ਗਿਆ, ਲੁਕੋਇਆ ਗਿਆ। ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ। ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ, ਕਿਉਂਕਿ ਇੱਕਦਮ ਹੀ ਮੌਤਾਂ ਫਿਰ ਵੱਧ ਗਈਆਂ, ਦਸ ਤੋਂ ਗਿਣਤੀ ਵੱਧ ਗਈ। ਉਸ ਗੱਲ ਦਾ ਮੀਡੀਆ ਨੇ, ਤੁਸੀਂ ਸਾਰਿਆਂ ਨੇ ਸੰਗਿਆਨ ਲਿਆ, ਤਾਂ ਇਸ ਗੱਲ ਦੀ ਚਰਚਾ ਹੋਈ। ਔਰ ਉਸ ਤੋਂ ਬਾਅਦ ਵੀ ਜਦੋਂ ਮੈਂ ਆਈ ਸੀ ਯੂ 'ਚ ਵੀ ਗਿਆ, ਉਹ ਵਿਚਾਰੇ ਬੰਦੇ ਨਹੀਂ ਸੀ, ਉਹਨਾਂ ਨੂੰ ਇਕੱਲਾ ਵੈਂਟੀਲੇਟਰ ਤੇ ਪਾਇਆ ਹੋਇਆ ਸੀ, ਸਿਰਫ ਇਸ ਲਈ ਕਿ ਜੇ ਇਕੱਠੇ ਐਲਾਨ ਦਾਂਗੇ ਤੇ ਰੌਲਾ ਵੱਧ ਸਕਦਾ। ਇਸ ਲਈ ਇਹ ਮੌਤਾਂ ਬਹੁਤ ਵੱਡੀ ਗਿਣਤੀ 'ਚ ਹੋ ਚੁੱਕੀਆਂ ਸੀ, ਉਹ ਸੱਚ ਨੂੰ ਲੁਕੋਇਆ ਜਾ ਰਿਹਾ ਸੀ। ਇਹ ਸਰਕਾਰ ਇਸ ਤੋਂ ਹੀ ਗੁਨੇਗਾਰ ਹੈ। ਔਰ ਕੱਲ੍ਹ ਵੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਐਮ ਐਲ ਏ ਜੋ ਟੌਂਗ ਸਾਹਿਬ ਦੇ ਨੇੜਿਓਂ ਜਿਹੜੇ ਉਹ ਲੈ ਕੇ ਆ ਰਹੇ ਆ, ਇਹ ਗੱਲ ਸੱਚਾਈ ਹੈ ਔਰ ਇਹ ਘਰ ਘਰ ਦੀ ਕਹਾਣੀ ਹੈ, ਪੰਜਾਬ ਦੀ ਕਹਾਣੀ ਹੈ। ਜਿਹੜੇ ਇਸ਼ਤਿਹਾਰ 'ਚ ਇਕੱਲਾ ਇਹ ਸਰਕਾਰ ਵਿਸ਼ਵਾਸ ਰੱਖ ਰਹੀ ਹੈ, ਸਾਰਾ ਕੁਛ ਪੀ ਆਰ ਐਕਸਰਸਾਈਜ਼ ਹੈ, ਮੀਡੀਆ ਦੀ ਐਕਸਰਸਾਈਜ਼ ਹੈ। ਅਸਲੀਅਤ ਗਰਾਊਂਡ ਜ਼ੀਰੋ ਤੇ ਹਾਲਾਤ ਕੁਛ ਹੋਰ ਨੇ। ਇਹ ਕੇਵਲ ਤੇ ਕੇਵਲ ਜਦ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਉਹ 'ਤੇ ਰਿਐਕਸ਼ਨ ਵਜੋਂ ਅਸੀਂ ਵੀਹ ਫੜ ਲਏ ਜੀ, ਅਠਾਰਾਂ ਫੜ ਲਏ, ਇੱਕ ਡਰਾਮਾ ਰਚ ਕੇ ਕੰਮ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਮਗਰ ਜੋ ਹਾਲਾਤ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ ਬੜੇ ਗੰਭੀਰ ਨੇ ਔਰ ਉਹਦੇ ਲਈ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਔਰ ਹਰਪਾਲ ਚੀਮਾ ਹੋਰੀ ਨੇ। ਦੇਖੋ, ਮਜੀਠੇ ਲੋਕਾਂ ਦਾ, ਉਹਨਾਂ ਦੀ ਜਿਹੜੀ ਇਕੱਠ ਹੈ, ਉਹਨਾਂ ਦੀ ਹਿੰਮਤ ਦਾ, ਉਹਨਾਂ ਦੇ ਜਜ਼ਬੇ ਦਾ, ਜਿਹਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ। ਨਹੀਂ ਤਾਂ ਸਰਕਾਰ ਨੇ ਤਾਂ ਹਾਲੇ ਤੱਕ ਮੁਆਵਜ਼ਾ ਹੀ ਨਹੀਂ ਕਦੇ ਦਿੱਤਾ, ਨਾ ਸੰਗਰੂਰ 'ਚ ਨਹੀਂ ਦਿੱਤਾ।
ਮਗਰ ਮੁਆਵਜ਼ਾ ਕੀ ਇਸ ਗੱਲ ਦਾ ਹੱਲ ਹੈ? ਜੇ ਰੋਕਥਾਮ ਪਹਿਲਾਂ ਕੀਤੀ ਗਈ ਹੁੰਦੀ ਤੇ ਇਹ ਹਾਲਾਤ ਹੀ ਨਾ ਪੈਦਾ ਹੁੰਦੇ, ਕਿਸੇ ਪਰਿਵਾਰ ਦਾ ਕੀਮਤੀ ਜੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਾਂਦਾ ਨਾ। ਸੋ ਜੋ ਅਸਲੀਅਤ ਤੁਹਾਡੇ ਸਾਹਮਣੇ ਬਣੇ ਆ, ਉਹ ਬੜੇ ਚਿੰਤਾਜਨਕ ਨੇ ਔਰ ਸਰਕਾਰ ਬੁਰੀ ਤਰ੍ਹਾਂ ਫੇਲ ਹੈ।